ਚੋਰੀ ਕਰਨ ਦੇ ਮਾਮਲੇ ਦੇ ਵਿੱਚ ਹੁਣ ਔਰਤਾਂ ਵੀ ਆਈਆਂ ਅੱਗੇ। ਇੱਕ ਘਰ ਦੇ ਬਾਹਰ ਖੜ੍ਹੀ ਐਕਟਿਵਾ ਕੀਤੀ ਚੋਰੀ ਹੋ ਗਈ, ਸੀਸੀਟੀਵੀ ਕੈਮਰੇ ਦੇ ਵਿੱਚ ਕੈਦ, ਸਾਰੇ ਰਾਹ ਲੈ ਕੇ ਗਈ ਰੋੜ੍ਹ ਕੇ। ਦੱਸ ਦਈਏ ਕਿ ਜਿੱਥੇ ਪਹਿਲਾਂ ਸੁਣਿਆ ਜਾਂਦਾ ਸੀ ਕਿ ਕਿਸੇ ਵਿਅਕਤੀ ਦੇ ਘਰ ਚੋਰੀ ਹੋ ਗਈ ਤੇ ਉਸ ਦੇ ਵਿੱਚ ਮਰਦਾਂ ਦਾ ਜ਼ਿਆਦਾਤਰ ਨਾਮ ਆਉਂਦਾ ਸੀ, ਲੇਕਿਨ ਹੁਣ ਇਸ ਦੇ ਵਿੱਚ ਔਰਤਾਂ ਵੀ ਸ਼ਾਮਲ ਹੋ ਗਈਆਂ ਹਨ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਇਹ ਸਾਰੀ ਸੀਸੀਟੀਵੀ ਕੈਮਰੇ ਦੀ ਫੁਟੇਜ, ਜਿੱਥੇ ਇੱਕ ਔਰਤ ਵੱਲੋਂ ਇੱਕ ਘਰ ਦੇ ਬਾਹਰ ਖੜ੍ਹੀ ਐਕਟਿਵਾ ਜਿਹੜੀ ਉਹ ਚੋਰੀ ਹੋ ਗਈ ਹੈ ਤੇ ਰੋੜ੍ਹ ਕੇ ਇਹ ਇਸ ਕਰਕੇ ਲਿਜਾ ਰਹੀ ਹੈ ਕਿਉਂਕਿ ਇਸ ਦੀ ਜਿਹੜੀ ਚਾਬੀ ਇਸ ਦੇ ਕੋਲ ਨਹੀਂ ਸੀ, ਚਾਬੀ ਪਰਿਵਾਰਕ ਮੈਂਬਰਾਂ ਦੇ ਕੋਲ ਸੀ ਤੇ ਇਸ ਲਈ ਇਹ ਸਾਰੇ ਰਸਤੇ ਇਹ ਜਿਹੜੀ ਹੈ ਇੱਕ ਇਹ ਐਕਟਿਵਾ ਜਿਹੜੀ ਇਹ ਰੋੜ੍ਹ ਕੇ ਹੀ ਲਿਜਾ ਰਹੀ ਹੈ ਤੇ ਅੱਗੇ ਜਾ ਕੇ ਇਹਨੇ ਕਿਤੇ ਜਾ ਕੇ ਚਾਬੀ ਲਵਾਈ ਤੇ ਚਾਬੀ ਲਵਾਉਣ ਤੋਂ ਬਾਅਦ ਫਿਰ ਇਸ ਨੇ ਇਸ ਐਕਟਿਵਾ ਨੂੰ ਉੱਥੋਂ ਇਹ ਆਪਣਾ ਲਿਜਾਣ ਦੇ ਵਿੱਚ ਕਾਮਯਾਬ ਹੋ ਗਈ। ਇਸ ਨੂੰ ਦਿਖਾ ਰਹੇ ਹਾਂ ਸਾਰੀਆਂ ਤਸਵੀਰਾਂ, ਜਿੱਥੇ ਜੋ ਇਸ ਮਾਮਲੇ 'ਚ ਪੀੜਤ ਵਿਅਕਤੀ ਹੈ, ਉਸ ਦਾ ਕਹਿਣਾ ਹੈ ਕਿ ਉਸ ਨੂੰ ਪਹਿਲਾਂ ਵੀ ਨਿਰਾਸ਼ਾ ਮਿਲੀ, ਕਿਉਂਕਿ ਇੱਕ ਸਾਲ ਪਹਿਲਾਂ ਉਸਦਾ ਇੱਕ ਮੋਟਰਸਾਈਕਲ ਚੋਰੀ ਹੋਇਆ ਸੀ, ਉਹ ਵੀ ਹਜੇ ਤੱਕ ਨਹੀਂ ਮਿਲਿਆ ਤੇ ਹੁਣ ਵੀ ਉਸ ਨੇ ਜਿਹੜੀ ਹੈ ਦੁਬਾਰਾ ਤੋਂ ਸ਼ਿਕਾਇਤ ਆਪਣੀ ਦਿੱਤੀ ਹੈ। ਦੇਖ ਰਹੇ ਹੋ, ਇਹ ਇੱਕ ਔਰਤ ਹੈ ਜਿਹੜੀ ਇਹ ਐਕਟਿਵਾ ਚੋਰੀ ਕਰਕੇ ਲਿਆਈ ਹੈ ਤੇ
ਮੇਰਾ ਨਾਮ ਹੈਗਾ ਦੀਪਕ ਕੁਮਾਰ ਭਾਗਰਥ ਜੀ।
ਚਾਬੀ ਨਹੀਂ ਹੈ ਤੇ ਇਸ ਲਈ
ਮੁਹੱਲਾ ਕੁਰਲਾ, ਚੌਂਕ ਚੇਲਿਆਂ ਦਾ ਮੈਂ ਨਿਵਾਸੀ ਹਾਂ ਜੀ। ਇਲੈਕਟ੍ਰੀਸ਼ਨ ਮੇਰਾ ਕੰਮ ਹੈਗਾ, ਵਰਕ ਬਿਜਲੀ ਦਾ ਮੈਂ ਕੰਮ ਕਰਦਾ ਘਰ ਘਰ ਜਾ ਕੇ। ਕੱਲ੍ਹ ਸ਼ਾਮ ਨੂੰ ਮੈਂ ਜਦੋਂ ਜਲੰਧਰ ਤੋਂ ਵਾਪਸ ਆਇਆ ਆਪਣੇ ਘਰ, ਤੇ ਮੈਂ ਆਪਣੇ ਬੇਟੇ ਨੂੰ ਪੁੱਛਿਆ, ਮੈਂ ਕਿਹਾ, "ਬੇਟਾ, ਆਪਣੇ ਸਕੂਟਰੀ ਕਿੱਥੇ?" ਉਹ ਕਹਿੰਦਾ, "ਪਾਪਾ, ਸਕੂਟਰੀ ਬਾਹਰ ਖੜ੍ਹੀ ਆ।" ਤੇ ਮੈਂ ਕਿਹਾ, "ਪੁੱਤ, ਸਕੂਟਰੀ ਤਾਂ ਬਾਹਰ ਹੈ ਨਹੀਂ ਗੀ।" ਤੇ ਜਦੋਂ ਬਾਹਰ ਆਣ ਕੇ ਉਹਨੇ ਦੇਖਿਆ ਤੇ ਚਾਬੀ ਸਾਡੀ ਘਰੇ ਪਈ ਤੇ ਸਕੂਟਰੀ ਬਾਹਰ ਨਹੀਂ ਸੀਗੀ। ਤੇ ਸਾਨੂੰ ਹੈਰਾਨਗੀ ਹੋਈ ਕਿ ਸਕੂਟਰੀ ਕਿੱਥੇ ਚਲ ਗਈ। 5 ਮਿੰਟ ਦੇ ਵਿੱਚ ਉਹ ਬਾਜ਼ਾਰੋਂ ਆਇਆ ਤੇ ਕੀ ਹੋਇਆ। ਫਿਰ ਅਸੀਂ ਭਾਲ ਕਰਦੇ ਕਰਦੇ ਕੈਮਰੇ ਸ਼ਨਾਖਤ ਕੀਤੀ, ਮੁਹੱਲੇ 'ਚ ਪੁੱਛਿਆ, ਇੱਧਰ ਉੱਧਰ ਸਾਰੇ ਪੁੱਛ ਕੀਤਾ ਤੇ ਉਹ ਇੱਕ ਲੇਡੀਜ਼ ਨਿਕਲੀ ਆ ਸਕੂਟਰੀ ਚੋਰੀ ਕਰਦੀ। ਬਲੈਕ ਕਲਰ ਦਾ ਉਹਨੇ ਸੂਟ ਪਾਇਆ ਹੋਇਆ ਵਾ, ਹੱਥ 'ਚ ਉਹਦੇ ਬੈਗ ਫੜਿਆ ਹੋਇਆ ਵਾ ਤੇ ਉਹ ਜਿੱਥੇ ਜਿੱਥੇ ਵੀ ਰਾਹਗੀਰੀ ਦੇ ਵਿੱਚ ਪੁੱਛਦੀ ਜਾਂਦੀ ਆ ਜਾਂ ਚਾਬੀ ਦਾ ਪੁੱਛਦੀ ਆ ਜਾਂ ਕਿਸੇ ਨੂੰ ਪੁੱਛਦੀ ਕਿ ਮਖੂ ਦਾ ਸਾਈਡ ਦਾ ਹੀ ਪੁੱਛਦੀ ਕਿ ਮਖੂ ਜਾਣਾ, ਮੈਂ ਮਖੂ ਜਾਣਾ, ਤੇ ਮੈਨੂੰ ਮਖੂ ਦਾ ਰਸਤਾ ਦੱਸੋ। ਤੇ ਅਸੀਂ ਉਹਦੀ ਭਾਲ ਕਰਦੇ ਕਰਦੇ ਜਦੋਂ ਇੱਧਰ ਹੱਟ ਸਾਹਿਬ ਗੁਰਦੁਆਰੇ ਵੱਲ ਪਹੁੰਚੇ ਜਾਂ ਇੱਧਰ ਬੇਰ ਸਾਹਿਬ ਵਾਲੇ ਪਾਸੇ ਪਹੁੰਚੇ ਤੇ ਉੱਥੋਂ ਕਹਿੰਦੇ ਆ ਜੀ ਉਹ ਸਕੂਟਰੀ ਕਿਤੋਂ ਚਾਲੂ ਕਰਾ ਕੇ ਉਹ ਚਲ ਗਈ ਆ। ਤੇ ਮੈਂ ਤਾਂ ਹੈਰਾਨਗੀ ਸਾਨੂੰ ਇਸ ਚੀਜ਼ ਦੀ ਹੋ ਰਹੀ ਆ ਕਿ ਸ਼ਹਿਰ ਦੇ ਵਿੱਚ ਵਾਰਦਾਤਾਂ ਤਾਂ ਬੜੀਆਂ ਸੁਣੀਆਂ ਸੀਗੀਆਂ ਕਿ ਫਲਾਨੇ ਬੰਦੇ ਦੇ ਉਹ ਚੋਰੀ ਹੋ ਗਈ, ਢਮਕਾਨੇ ਦੇ ਉਹ ਚੋਰੀ ਹੋ ਗਈ, ਪਰ ਆਹ ਲੇਡੀਜ਼ ਜਿਹੜੀ ਆ ਚੋਰੀ ਕਰਨ ਲੱਗ ਪਈ, ਉਹ ਵੀ ਘਰ ਦੇ ਬਾਹਰੋਂ ਸਾਡੇ। ਨਵੀਂ ਸਕੂਟਰੀ, ਹਜੇ ਸਾਲ ਇੱਕ ਹੋਇਆ ਵਾ ਮੇਰੇ ਮੋਟਰਸਾਈਕਲ ਨੂੰ, ਉਹ ਵੀ ਮੇਰੇ ਘਰ ਦੇ ਬਾਹਰੋਂ ਚੋਰੀ ਹੋਇਆ, ਹਜੇ ਤੱਕ ਉਹਦੀ ਕੋਈ ਭਾਲ ਨਹੀਂ ਹੋਈ, ਨਾ ਸਾਨੂੰ ਉਹਦੀ ਕੋਈ ਪੁੱਛ ਪੜਤਾਲ ਦੱਸੀ ਆ। ਉਹਦੀ ਵੀ ਮੇਰੇ ਕੋਲ ਦਰਖਾਸਤ ਦੀ ਫੋਟੋ ਸਟੇਟ ਹੈਗੀ ਆ, ਇਹ ਵੀ ਮੈਂ ਦਰਖਾਸਤ ਕਰਾਈ ਹੋਈ, ਇਹਦੀ ਵੀ ਮੇਰੇ ਕੋਲ ਫੋਟੋ ਸਟੇਟ ਹੈਗੀ ਆ।
ਮੈਂ ਆਪਣੇ ਜਿਹੜੇ ਯਾਰ ਦੋਸਤ ਹੈਗੇ, ਉਹਨਾਂ ਨੂੰ ਸਾਰਿਆਂ ਨੂੰ, ਆਪਣਿਆਂ ਨੂੰ ਉਹਦੀ ਵੀਡੀਓ ਪਾਈ ਹੋਈ, ਫਲਿਕਸ ਪਾਈ ਹੋਈ ਹੈ, ਪਰ ਮੈਨੂੰ ਲੱਗਦਾ ਕਿ ਮੈਨੂੰ ਇਸ ਵਾਰੀ ਵੀ ਨਿਰਾਸ਼ਾ ਦਾ ਮੂੰਹ ਦੇਖਣਾ ਪੈਣਾ ਵਾ। ਜਿੱਦਾਂ ਮੈਨੂੰ ਅੱਗੇ ਸਾਲ ਇੱਕ ਹੋ ਗਿਆ ਵਾ, ਲੱਖ ਦਾ ਮੈਂ ਅੱਗੇ ਨੁਕਸਾਨ ਕਰਵਾਇਆ। ਮੈਂ ਕਿਹੜਾ ਕੋਈ ਬਹੁਤ ਤਗੜਾ ਸ਼ਾਹੂਕਾਰ ਹੈਗਾ ਵਾਂ ਜੀ। ਮੈਂ ਤਾਂ ਕੋਈ ਘਰਾਂ ਦੇ ਵਿੱਚ ਜਾ ਕੇ ਕੋਠੀਆਂ ਦੇ ਵਿੱਚ ਕੰਮ ਕਰਦਾ ਬਿਜਲੀ ਦੇ, ਤੇ ਰੁਪਈਆ ਰੁਪਈਆ ਇਕੱਠਾ ਕਰਕੇ ਮੈਂ ਆਪਣਾ ਕੰਮ ਚਲਾ ਰਿਹਾ ਵਾਂ। ਤੇ ਆਹ ਮੇਰੇ ਨਾਲ ਹੋਈ ਆ ਜੀ ਕੱਲ੍ਹ ਦੀ ਵਾਰਦਾਤ। ਹੁਣ ਮੈਨੂੰ ਪਤਾ ਨਹੀਂ ਮੈਨੂੰ ਸਕੂਟਰੀ ਮਿਲੂਗੀ ਕਿ ਨਹੀਂ ਮਿਲੂਗੀ।
ਪੁਲਿਸ ਨੂੰ ਸ਼ਿਕਾਇਤ ਕਰਤੀ ਤੁਸੀਂ?
ਪੁਲਿਸ ਨੂੰ ਸ਼ਿਕਾਇਤ ਕੀਤੀ ਹੋਈ ਹੈ, 112 ਨੰਬਰ ਤੇ ਵੀ ਮੇਰੀ ਕੰਪਲੇਂਟ ਹੋਈ ਹੋਈ ਆ ਤੇ ਥਾਣੇ ਦੇ ਵਿੱਚ ਮੇਰੀ ਦਰਖਾਸਤ ਦਿੱਤੀ ਹੋਈ ਆ ਜੀ।
ਹਾਂਜੀ, ਸਾਡੇ ਕੋਲ ਦੀਪਕ ਕੁਮਾਰ ਵਾਸੀ ਸੁਲਤਾਨਪੁਰ ਲੋਧੀ ਵੱਲੋਂ ਕੰਪਲੇਂਟ ਰਿਸੀਵ ਹੋਈ ਹੈ ਕਿ ਉਹਦੀ ਐਕਟਿਵਾ ਤਕਰੀਬਨ 5:30 ਵਜੇ ਕੋਈ ਲੇਡੀ ਹੈ ਜਿਹੜੀ ਚਲਾ ਕੇ ਰੇੜ ਕੇ ਲੈ ਕੇ ਗਈ ਆ, ਜਿਹਦੇ ਸੀਸੀਟੀਵੀ ਕੈਮਰੇ ਫਾਲੋ ਅਪ ਕਰ ਰਹੇ ਆ, ਜਲਦੀ ਟਰੇਸ ਕੀਤੀ ਜਾਊਗੀ ਜੀ।